ਚੋਲਾ ਬਾਬੇ ਨਾਨਕ ਵਾਲਾ ਪਾਉਣਾ ਤੇ ਕੰਮ ਸੱਜਣ ਠੱਗ ਵਾਲੇ ਕਰਨੇ, ਇਹ ਤੁਹਾਡੇ ਸਾਹਮਣੇ ਹੈ। ਕੀ ਇਹਨਾਂ ਨੂੰ ਇੰਨੀ ਬਾਲਣ ਦੀ ਘਾਟ ਪੈ ਗਈ ਤੇ ਸ਼ਹਿਰ ਦੀਆਂ ਸੰਸਥਾਵਾਂ ਨੂੰ ਦੱਸ ਦਿੰਦੇ ਵੀ ਸਾਡੇ ਕੋਲੇ ਬਾਲਣ ਦੀ ਕਮੀ ਹੈ ਤੇ ਅਸੀਂ ਉਹ ਪੂਰੀ ਕਰ ਦਿੰਦੇ? ਜੇ ਪ੍ਰਸ਼ਾਸਨ ਨੇ ਮਨਜ਼ੂਰੀ ਦਿੱਤੀ ਸੀ ਤਾਂ ਫਿਰ ਇਹ ਦਿਨ ਵੇਲੇ ਵੀ ਕੰਮ ਕੀਤਾ ਜਾ ਸਕਦਾ ਸੀ। ਇਹਦਾ ਮਤਲਬ ਇਹਦਾ ਕਤਲ ਕਰਕੇ ਇਹਨੂੰ ਚੋਰੀ ਕੀਤਾ ਗਿਆ।
ਜਦੋਂ ਅਸੀਂ ਕਿਸੇ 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 ਨੂੰ ਡੀਫੇਮ ਨਹੀਂ ਕਰਨਾ ਚਾਹੁੰਦੇ, ਸਾਡਾ ਮਕਸਦ ਇਹ ਹੈ, ਜੇ ਮਾਲਕ ਜਿਨ੍ਹਾਂ ਦੀ ਦੁਕਾਨ ਹੈ ਉਹ ਤਿੰਨ ਮਹੀਨੇ ਤੋਂ ਇਹ ਗੱਲ ਕਹਿ ਰਹੇ ਸੀ ਕਿ ਅਸੀਂ ਨਿੰਮ ਵਢਾਉਣੀ ਹੈ, ਨਿੰਮ ਉਹਨਾਂ ਦੇ ਪਿਓ ਦੀ ਹੈ ਕਿ ਉਹਨਾਂ ਦੇ ਪਿਓ ਨੇ ਲਾਈ ਹੈ? ਜਿਨ੍ਹਾਂ ਦੇ ਪਿਓ ਨੇ ਲਾਈ ਉਹ ਬੰਦਾ ਅੱਖਾਂ ਭਰ ਕੇ ਗਿਆ ਇੱਥੋਂ। ਇਹ ਗੁਲਾਟੀ ਇਲੈਕਟ੍ਰੋਨਿਕ ਵਾਲੇ ਦੇ ਜਿਨ੍ਹਾਂ ਦੇ ਪਿਓ ਨੇ ਲਾਈ ਹੈ ਉਹ ਅੱਖਾਂ ਭਰ ਕੇ ਗਿਆ ਇੱਥੋਂ। ਕਿ ਜਿਨ੍ਹਾਂ ਨੇ ਦੁਕਾਨਾਂ ਲਈਆਂ ਤੁਸੀਂ ਨਾ ਲੈਂਦੇ। ਜੇ ਪ੍ਰਸ਼ਾਸਨ ਨੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਹੈ ਤਾਂ ਲੱਖ ਲਾਹਨਤ ਇਹੋ ਜਿਹੇ ਪ੍ਰਸ਼ਾਸਨ ਦੇ ਜਿਹੜੇ ਸਾਰੇ ਸ਼ਹਿਰ 'ਚ ਦਰਖਤ ਵੱਢੇ ਜਾ ਰਹੇ ਔਰ ਕੁੰਭਕਰਨੀ ਦੀ ਨੀਂਦ ਸੁੱਤੇ ਪਏ ਹੈ। ਜੇ ਦੁਕਾਨਾਂ ਮਾਲਕਾਂ ਵਾਲੇ ਦੀ ਗਲਤੀ ਹੈਗੀ ਹੈ ਤਾਂ ਲੱਖ ਲਾਹਨਤ ਹੈ ਉਹਨਾਂ ਦੇ। ਜਿਨ੍ਹਾਂ ਜਿਨ੍ਹਾਂ ਨੇ ਜਿੰਨੀ ਗਲਤੀ ਕੀਤੀ ਹੈ ਜੀ, ਉਹਨੂੰ ਉਨੀਆਂ ਉਨੀਆਂ ਲਾਹਨਤਾਂ ਲੈਣੀਆਂ ਪੈਣਗੀਆਂ, ਕਿਉਂਕਿ ਇਹ ਸਾਡੀ ਆਉਣ ਵਾਲੀ ਪੀੜ੍ਹੀ ਦਾ ਮਸਲਾ ਹੈ।
ਜਿਹੜਾ ਇੱਥੋਂ ਬਿਨਾਂ ਪਰਮਿਸ਼ਨ ਤੋਂ ਜਿਹੜਾ ਇਹ ਪੱਟਿਆ ਗਿਆ, ਇਹ ਦਰਖਤ ਦੀ ਚੋਰੀ ਆ ਇਹ। ਇਹਨਾਂ ਤੇ ਚੋਰੀ ਦਾ ਪਰਚਾ ਦਰਜ ਹੋਣਾ ਚਾਹੀਦਾ ਇਹਨਾਂ ਤੇ।
ਗੱਲ ਚੱਲੀ ਗੱਲ ਚੱਲੀ ਉੱਥੋਂ ਗੱਲ ਚੱਲੀ ਮਾਤਾ ਖੀਵੀ ਜੀ ਗੁਰਦੁਆਰਾ ਸਾਹਿਬ ਤੋਂ ਬਹੁਤ ਮਰੀਜ਼ ਲੰਗਰ ਖਾਂਦੇ ਆ, ਬਿਲਕੁਲ ਖਾਂਦੇ ਆ। ਬੋਰਡ ਵੱਢਿਆ ਗਿਆ।
ਸਰ, ਜਲ ਜੀਵਨ ਬਚਾਓ ਮੋਰਚੇ ਨੇ ਸਾਰੀ ਲੱਕੜ ਉੱਤੇ ਭੇਜੀ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਨੀ ਜੀ, ਇੱਕ ਮਿੰਟ। ਮੰਡੀ ਦੇ ਵਿੱਚ, ਪੁਰਾਣੀ ਤਰ੍ਹਾਂ ਮੰਡੀ ਦੇ ਵਿੱਚ ਬੋਹੜ ਸੀ, ਨਿੰਮ ਸੀ, ਉਹ ਖਤਰੇ ਦੀ ਸੀਗੀ, ਝੁਕੀ ਹੋਈ ਸੀ, ਲਿਫੀ ਹੋਈ ਸੀ, ਕਦੀ ਵੀ ਡਿੱਗ ਸਕਦੀ ਸੀ। ਉਹ ਅਸੀਂ ਕੋਲੇ ਖੜ ਕੇ ਛੰਗਾਈ ਹੈ। ਠੀਕ ਹੈ ਜੀ। ਇੱਕ ਤਾਂ ਹੁੰਦਾ ਚੰਗਾਉਣਾ, ਇੱਕ ਹੁੰਦਾ ਵੱਢ ਦੇਣਾ।
ਹਾਂ, ਵੱਢ ਦੇਣਾ।
ਇਹ ਵੱਢੀ ਗਈ ਹੈ। ਤਿੰਨ ਮਹੀਨੇ ਤੋਂ ਗੱਲ ਚੱਲ ਰਹੀ ਸੀ। ਇਹੀ ਤਾਂ ਅਸੀਂ ਕਹਿਣਾ ਚਾਹੁੰਦੇ ਹਾਂ, ਜਦੋਂ ਤਿੰਨ ਮਹੀਨੇ ਪਹਿਲਾਂ ਇਹ ਰਾਜੀਨਾਮਾ ਹੋ ਗਿਆ ਸੀ ਵੀ ਤੁਸੀਂ ਟਾਹਣੀ ਛਾਂਗ ਲਓ ਪਰ ਨਿੰਮ ਬਚਾ ਦਿਓ, ਫਿਰ ਇਹ ਕਿਉਂ ਵੱਢੀ ਗਈ? ਦੂਸਰੀ ਗੱਲ ਦੂਸਰੀ ਗੱਲ ਜਦੋਂ ਅਸੀਂ ਕਿਸੇ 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 ਨੂੰ ਡੀਫੇਮ ਨਹੀਂ ਕਰਨਾ ਚਾਹੁੰਦੇ, ਸਾਡਾ ਮਕਸਦ ਇਹ ਹੈ, ਜੇ ਮਾਲਕ ਜਿਨ੍ਹਾਂ ਦੀ ਦੁਕਾਨ ਹੈ ਉਹ ਤਿੰਨ ਮਹੀਨੇ ਤੋਂ ਇਹ ਗੱਲ ਕਹਿ ਰਹੇ ਸੀ ਵੀ ਅਸੀਂ ਨਿੰਮ ਵਢਾਉਣੀ ਹੈ, ਨਿੰਮ ਉਹਨਾਂ ਦੇ ਪਿਓ ਦੀ ਹੈ ਕਿ ਉਹਨਾਂ ਦੇ ਪਿਓ ਨੇ ਲਾਈ ਹੈ? ਜਿਨ੍ਹਾਂ ਦੇ ਪਿਓ ਨੇ ਲਾਈ ਉਹ ਬੰਦਾ ਅੱਖਾਂ ਭਰ ਕੇ ਗਿਆ ਇੱਥੋਂ। ਇਹ ਗੁਲਾਟੀ ਇਲੈਕਟ੍ਰੋਨਿਕ ਵਾਲੇ ਦੇ ਜਿਨ੍ਹਾਂ ਦੇ ਪਿਓ ਨੇ ਲਾਈ ਹੈ ਉਹ ਅੱਖਾਂ ਭਰ ਕੇ ਗਿਆ ਇੱਥੋਂ। ਕਿ ਜਿਨ੍ਹਾਂ ਨੇ ਦੁਕਾਨਾਂ ਲਈਆਂ ਤੁਸੀਂ ਨਾ ਲੈਂਦੇ। ਗੱਲ ਇਹ ਹੈਗੀ ਹੈ ਜੀ, ਗੱਲ ਕਰੀਦੀ ਹੁੰਦੀ ਹੈ ਉਹ ਜਿਹੜੀ ਪੰਚਾਇਤ ਦੇ ਵਿੱਚ ਸਾਂਝੀ ਗੱਲ ਹੋਵੇ।
ਸਾਂਝੀ ਗੱਲ।
ਜੇ ਆਪਾਂ ਵਨ ਸਾਈਡਡ ਗੱਲ ਕਰਾਂਗੇ ਤਾਂ ਫਿਰ ਇਹੋ ਜਿਹਾ ਰਿਐਕਸ਼ਨ ਹੀ ਆਉਂਦਾ। ਤਾਂ ਮਾਫੀ ਚਾਹੁੰਦੇ ਹਾਂ, ਸਾਡੀ ਮਹਿਫਲ ਦੇ ਵਿੱਚ ਤੁਹਾਨੂੰ ਇਹੋ ਜਿਹਾ ਰਿਐਕਸ਼ਨ ਮਿਲਿਆ। ਦੂਸਰੀ ਚੀਜ਼
ਸਭ ਜਲ ਜੀਵਨ ਬਚਾਊ ਨੇ ਸਾਰੀ ਲੱਕੜ ਠੋਕੇ ਪੈਂਦੀ ਆ ਮਾਤਾ ਖੀਵੀ ਨੂੰ।
ਸਾਰੀ ਲੱਕੜ ਉੱਥੇ ਗਈ ਜਿੰਨੀ
ਜੇ ਲੱਕੜ ਉਹ ਘਟ ਗਈ ਆ ਤੇ ਅਸੀਂ ਹੋਰ ਦਰਖਤ ਵਢਾ ਦਿੰਦੇ ਹਰੇ ਭਰੇ ਵੀ।
ਸਾਰਾ
ਅਸੀਂ ਸਾਰਾ ਸ਼ਹਿਰ ਸਾਰਾ ਸ਼ਹਿਰ ਵਢਾ ਦਿੰਦੇ ਆ ਜੀ, ਜੇ ਮਾਤਾ ਖੀਵੀ ਨੂੰ ਲੱਕੜ ਦੀ ਘਾਟ ਪੈ ਗਈ ਆ ਤਾਂ ਜੀ।
ਜਦੋਂ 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 ਨਹਿਰਾਂ ਤੇ ਜਦੋਂ ਨਹਿਰਾਂ ਤੇ ਕੰਮ ਚੱਲ ਰਿਹਾ ਸੀ, ਉੱਥੇ ਦਰਖਤ ਦਾ ਕੋਈ ਨੁਕਸਾਨ ਹੋਇਆ, ਚਾਹੇ ਉਹਨਾਂ ਦੇ ਕੰਮ ਦੇ ਵਿੱਚ ਉਹਨਾਂ ਨੇ ਕੁਤਾਹੀ ਕੀਤੀ, ਉੱਥੇ ਜੁਰਮਾਨੇ ਪਾਏ ਗਏ। ਉਹਦੇ ਵਿੱਚ ਇੱਕ ਵੱਡੀ ਅਮਾਉਂਟ ਦੇ ਵਿੱਚ ਜੁਰਮਾਨਾ ਅਸੀਂ ਜਲ ਜੀਵਨ ਬਚਾਓ ਮੋਰਚਾ, ਸੀਰ ਸੁਸਾਇਟੀ ਜਾਂ ਬਾਕੀ ਸੰਸਥਾਵਾਂ ਦੀ ਸਹਿਮਤੀ ਦੇ ਨਾਲ ਮਾਤਾ ਖੀਵੀ ਜੀ ਲੰਗਰ ਨੂੰ ਦਿੱਤਾ ਗਿਆ। ਅਸੀਂ ਕੋਈ ਉਹਨਾਂ ਦੇ ਵਿਰੋਧੀ ਨਹੀਂ ਹੈਗੇ ਔਰ ਅੱਗੇ ਵੀ ਉਹਨਾਂ ਦਾ ਕੋਈ ਸਾਡਾ ਕੋਈ ਉਹਨਾਂ ਨਾਲ ਵਿਰੋਧ ਨਹੀਂ ਹੈ। ਸਾਡਾ ਵਿਰੋਧ ਇਸ ਚੀਜ਼ਾਂ ਚੀਜ਼ ਨਾਲ ਹੈ, ਜੇ ਮੇਰੇ ਬਾਰ 'ਚ ਨਿੰਮ ਲੱਗੀ ਹੈ ਤਾਂ ਮੈਂ ਉਹਨੂੰ ਵੱਢਣ ਦਾ ਹੱਕਦਾਰ ਨਹੀਂ ਹੈਗਾ। ਉਹ ਮੇਰੀ ਪ੍ਰਾਪਰਟੀ ਨਹੀਂ, ਮੇਰੇ ਘਰ ਦੇ ਅੰਦਰ ਲੱਗੀ ਹੈ, ਮੈਂ ਉਹਨੂੰ ਕੁਝ ਵੀ ਕਰ ਸਕਦਾ। ਜੇ ਉਹ ਤਿੰਨ ਮਹੀਨੇ ਤੋਂ ਇਹ ਗੱਲ ਕਹਿ ਰਹੇ ਸੀ ਜੀ ਅਸੀਂ ਨਿੰਮ ਪਟਾਉਣੀ ਹੈ ਤੇ ਤੁਸੀਂ ਆ ਕੇ ਲੈ ਜਾਓ, ਕੱਲ ਨੂੰ ਸ਼ਹਿਰ ਦੇ ਵਿੱਚ ਕੋਈ ਵੀ ਤੀਜਾ ਬੰਦਾ ਖੜਾ, ਜਿਹੜੀ ਚੀਜ਼ ਦਾ ਮੈਂ ਮਾਲਕ ਹੀ ਨਹੀਂ, ਮੈਂ ਇਹ ਗੱਲ ਕਹਿੰਦਾ ਜੀ ਆ ਰਾਜ ਮਹਿਲ ਦੇ ਬਾਹਰਲੇ ਸਾਰੇ ਦਰਖਤਾਂ ਤੋਂ ਮੈਨੂੰ ਪ੍ਰੋਬਲਮ ਹੈ ਜੀ, ਸਵੇਰੇ ਵੱਢ ਕੇ ਲੈ ਜਾਓ, ਕੀ ਤੁਸੀਂ ਵੱਢ ਕੇ ਲੈ ਜਾਓਗੇ?
ਰਾਜਮਹਿਲ ਦਾ ਸੌਦਾ ਕਰ ਲਓ।
ਜਿਹੜਾ ਉਸ ਚੀਜ਼ ਦਾ ਮਾਲਕ ਨਹੀਂ, ਉਹ ਕਿਵੇਂ ਕਹਿ ਸਕਦਾ ਜੀ ਇਹਨੂੰ ਵੱਢ ਕੇ ਲੈ ਜਾਓ? ਹੁਣ ਸਾਡੀ ਬੇਨਤੀ ਇਹ ਹੈ, ਅਸੀਂ ਕਿਸੇ ਸੰਸਥਾ ਦੇ ਵਿਰੋਧ 'ਚ ਨਹੀਂ ਆਏ ਇੱਥੇ, ਅਸੀਂ ਜਿਨ੍ਹਾਂ ਦੀਆਂ ਦੁਕਾਨਾਂ ਉਹਨਾਂ ਦੇ ਵਿਰੋਧ 'ਚ ਨਹੀਂ ਆਏ, ਅਸੀਂ ਇੱਕ ਫੈਸਲੇ ਦੇ ਵਿਰੋਧ 'ਚ ਆਏ ਹਾਂ। ਜੇ ਪ੍ਰਸ਼ਾਸਨ ਨੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਹੈ ਤਾਂ ਲੱਖ ਲਾਹਨਤ ਇਹੋ ਜਿਹੇ ਪ੍ਰਸ਼ਾਸਨ ਦੇ ਜਿਹੜੇ ਸਾਰੇ ਸ਼ਹਿਰ 'ਚ ਦਰਖਤ ਵੱਢੇ ਜਾ ਰਹੇ ਔਰ ਕੁੰਭਕਰਨੀ ਦੀ ਨੀਂਦ ਸੁੱਤੇ ਪਏ ਹੈ। ਜੇ ਦੁਕਾਨਾਂ ਮਾਲਕਾਂ ਵਾਲਿਆਂ ਦੀ ਗਲਤੀ ਹੈਗੀ ਹੈ ਤਾਂ ਲੱਖ ਲਾਹਨਤ ਹੈ ਉਹਨਾਂ ਦੇ। ਜਿਨ੍ਹਾਂ ਜਿਨ੍ਹਾਂ ਨੇ ਜਿੰਨੀ ਗਲਤੀ ਕੀਤੀ ਹੈ ਜੀ, ਉਹਨੂੰ ਉਨੀਆਂ ਉਨੀਆਂ ਲਾਹਨਤਾਂ ਲੈਣੀਆਂ ਪੈਣਗੀਆਂ, ਕਿਉਂਕਿ ਇਹ ਸਾਡੀ ਆਉਣ ਵਾਲੀ ਪੀੜ੍ਹੀ ਦਾ ਮਸਲਾ ਹੈ।
ਇਹ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਆ ਗਈਆਂ ਨੇ, ਚੋਲਾ ਬਾਬੇ ਨਾਨਕ ਵਾਲਾ ਪਾਉਣਾ ਤੇ ਕੰਮ ਸੱਜਣ ਠੱਗ ਵਾਲੇ ਕਰਨੇ, ਇਹ ਤੁਹਾਡੇ ਸਾਹਮਣੇ ਹੈ। ਚੋਲਾ ਬਾਬੇ ਨਾਨਕ ਵਾਲਾ ਤੇ ਕੰਮ ਸੱਜਣ ਠੱਗ ਵਾਲੇ। ਕੀ ਇਹਨਾਂ ਨੂੰ ਇੰਨੀ ਬਾਲਣ ਦੀ ਘਾਟ ਪੈ ਗਈ ਤੇ ਸ਼ਹਿਰ ਦੀਆਂ ਸੰਸਥਾਵਾਂ ਨੂੰ ਦੱਸ ਦਿੰਦੇ ਵੀ ਸਾਡੇ ਕੋਲੇ ਬਾਲਣ ਦੀ ਕਮੀ ਹੈ ਤੇ ਅਸੀਂ ਉਹ ਪੂਰੀ ਕਰ ਦਿੰਦੇ? ਇਹ ਗੱਲ ਕਹਿਣੀ ਬਹੁਤ ਸੌਖੀ ਹੈ ਵੀ ਇਹ ਜੀ ਤਿੰਨ ਮਹੀਨਿਆਂ ਤੋਂ ਗੱਲ ਚੱਲ ਰਹੀ ਸੀ, ਸਾਡੇ ਅੰਕਲ ਜੀ ਨੇ ਕਿਹਾ ਹੈ, ਹੌਲੀ ਹੌਲੀ ਕਰਕੇ ਬੂਟਾ ਵੱਢਿਆ ਗਿਆ, ਹੌਲੀ ਹੌਲੀ ਕਰਕੇ ਕੱਲ ਨੂੰ ਅਸੀਂ ਆਪਣੇ ਬੱਚਿਆਂ ਦਾ ਕਤਲ ਕਰ ਦਿਆਂਗੇ। ਬਹੁਤ ਵਧੀਆ ਗੱਲ ਹੈ, ਸ਼ਾਬਾਸ਼, ਬਹੁਤ ਵਧੀਆ ਗੱਲ ਹੈ, ਬਹੁਤ ਚੰਗਾ ਕੀਤਾ। ਹੌਲੀ ਹੌਲੀ ਕਰਕੇ ਕੱਲ ਨੂੰ ਅਸੀਂ ਰੈਸਟ ਹਾਊਸ ਦਾ ਜਾਮਨਾਂ ਦਾ ਬਾਗ ਉਜਾੜ ਦਿਆਂਗੇ, ਕਿਉਂਕਿ ਸਾਨੂੰ ਬਾਲਣ ਦੀ ਲੋੜ ਹੈ। ਜਦੋਂ ਅਸੀਂ ਮਰਾਂਗੇ ਉਦੋਂ ਵੀ ਅਸੀਂ ਇੱਕ ਪੌਦਾ ਲੈ ਕੇ ਮਰਾਂਗੇ। ਜਿੱਦੇ ਅਸੀਂ ਇਸ ਦੁਨੀਆ ਤੋਂ ਜਾਵਾਂਗੇ ਉਦੋਂ ਵੀ ਅਸੀਂ ਇੱਕ ਦਰਖਤ ਲੈ ਕੇ ਜਾਵਾਂਗੇ। ਤੇ ਅਸੀਂ ਜਿਉਂਦੇ ਰਹਿੰਦੇ ਹਾਂ ਉਦੋਂ ਇੱਕ ਦਰਖਤ ਲਾਉਂਦੇ ਕਿਉਂ ਨਹੀਂ? ਉਹੋ ਜਿਹੀਆਂ ਲੋਕ ਅਦਾਲਤਾਂ ਨੇ ਜਿਨ੍ਹਾਂ ਨੇ ਉਹਨਾਂ ਲੋਕਾਂ ਨੂੰ ਮੈਂਬਰ ਬਣਾਇਆ, ਕਿਉਂ ਨਹੀਂ ਖਾਰਜ ਕੀਤੇ ਜਾਂਦੇ? ਅਸੀਂ ਅੱਜ ਇੱਥੋਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਹ ਦਰਖਤ ਵੱਢਿਆ, ਜੇ ਉਹ ਲੋਕ ਅਦਾਲਤ ਦੇ ਮੈਂਬਰ ਨੇ ਤੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਤੇ ਨੈਤਿਕ ਆਧਾਰ ਤੇ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਕੱਲ ਨੂੰ ਆਪਦੀ ਲੋਕ ਅਦਾਲਤ ਦੇ ਮੈਂਬਰਸ਼ਿਪ ਤੋਂ ਅਸਤੀਫਾ ਦੇ ਦੇਣਾ ਚਾਹੀਦਾ।
ਜਿਹੜਾ ਪ੍ਰਸ਼ਾਸਨ ਇਹਨਾਂ ਦੀ ਪਿੱਠ ਤੇ ਖੜਾ ਹੈ, ਜੰਗਲਾਤ ਪਿੱਠ ਤੇ ਖੜਾ, ਸਾਡਾ ਮਹਿਕਮਾ ਨਗਰ ਕੌਂਸਲ ਇਹਨਾਂ ਦੀ ਪਿੱਠ ਤੇ ਖੜਾ, ਨਗਰ ਕੌਂਸਲ ਸੁੱਤੀ ਪਈ ਆ। ਚਾਰ ਸੌ ਮੁਲਾਜ਼ਮ ਆ ਸਾਡੇ ਕੋਲ ਨਗਰ ਕੌਂਸਲ ਦੇ ਵਿੱਚ, ਉਹ ਸਵੇਰ ਸ਼ਾਮ ਝਾੜੂ ਝਾੜੂ ਵੀ ਮਾਰਦੇ ਆ, ਪਤਾ ਤਾਂ ਉਹਨਾਂ ਨੂੰ ਵੀ ਸਾਰਿਆਂ ਨੂੰ ਹੋਣਾ, ਪਰ ਕਿਸੇ ਨੇ ਆਪਦੀ ਜ਼ਿੰਮੇਵਾਰੀ ਨਹੀਂ ਸਮਝੀ। ਇਹ ਜ਼ਿੰਮੇਵਾਰੀ ਕੱਲੀ ਸੀਰ ਨੇ ਤੇ ਜਲ ਜੀਵਨ ਬਚਾਓ ਮੋਰਚੇ ਨੇ ਤੇ ਸਾਡੀਆਂ ਸ਼ਹਿਰ ਦੀਆਂ ਐਨਜੀਓਆਂ, ਜਿਵੇਂ ਬਾਈ ਜੀ ਨੇ ਦੱਸਿਆ, ਵਕੀਲ ਸਾਹਿਬ ਨੇ, ਇਹਨਾਂ ਦੇ ਸਿਰ ਪਈ ਹੋਈ ਹੈ। ਹਰ ਆਦਮੀ ਸਕੂਟਰ ਖੜਾਉਣ ਵਾਸਤੇ ਛਾਂ ਭਾਲਦਾ, ਕਾਰ ਠੱਲਣ ਵਾਸਤੇ ਛਾਂ ਭਾਲਦਾ, ਤੇ ਦਰਖਤ ਲਾਉਣ ਨੂੰ ਕੋਈ ਵੀ ਤਿਆਰ ਨਹੀਂ। ਸੱਤਰ ਸਾਲ ਪੁਰਾਣਾ ਦਰਖਤ, ਅਸੀਂ ਛੋਟੇ ਹੁੰਦੇ ਅਸੀਂ ਵੀ ਇਹਨੂੰ ਦੇਖਦੇ ਰਹੇ ਹਾਂ। ਜਦੋਂ ਇੱਥੋਂ ਦੀ ਲੰਘੀਦਾ ਸੀ, ਦਰਵਾਜ਼ਾ ਬਣਿਆ ਹੋਇਆ ਸੀ, ਬਹੁਤ ਸੰਘਣੀ ਛਾਂ ਸੀ ਇਹਦੀ। ਤੁਸੀਂ ਇਹਦਾ ਪਰਿਵਾਰ ਛਾਂਗ ਲੈਂਦੇ, ਪਰਿਵਾਰ ਲਾਹ ਕੇ ਲੈ ਜਾਂਦੇ ਉੱਪਰੋਂ, ਪਰ ਇਸ ਨੂੰ ਜਮਾਂ ਹੀ ਨਸਤੋ ਨਬੂਤ ਕਰਨ ਦੀ ਐਡੀ ਕੀ ਆਫਤ ਆ ਗਈ ਪ੍ਰਸ਼ਾਸਨ ਨੂੰ, ਜਿਹੜੇ ਪ੍ਰਸ਼ਾਸਨ ਨੇ ਮਨਜ਼ੂਰੀ ਦਿੱਤੀ ਹੈ। ਜੇ ਪ੍ਰਸ਼ਾਸਨ ਨੇ ਮਨਜ਼ੂਰੀ ਦਿੱਤੀ ਸੀ ਤਾਂ ਫਿਰ ਇਹ ਦਿਨ ਵੇਲੇ ਵੀ ਕੰਮ ਕੀਤਾ ਜਾ ਸਕਦਾ ਸੀ। ਇਹਦਾ ਮਤਲਬ ਇਹਦਾ ਕਤਲ ਕਰਕੇ ਇਹਨੂੰ ਚੋਰੀ ਕੀਤਾ ਗਿਆ, ਕੋਈ ਮਨਜ਼ੂਰੀ ਨਹੀਂ ਦਿੱਤੀ ਗਈ। ਜੇ ਸਾਧੂ ਸਿੰਘ ਧਰਮਸੋਤ ਤਿੰਨ ਰੁਪਈਏ ਕਮਿਸ਼ਨ ਖਾਣ ਦੇ ਵਿੱਚ ਜੇਲ੍ਹ ਜਾ ਸਕਦਾ, ਕੀ ਇਹਨਾਂ ਤੇ ਕਤਲ ਦਾ ਮੁਕੱਦਮਾ ਦਰਜ ਨਹੀਂ ਹੋਣਾ ਚਾਹੀਦਾ ਜਿਨ੍ਹਾਂ ਨੇ ਇਹ ਕੱਟਿਆ? ਜੇ ਕਿਸੇ ਸਤਿਕਾਰਯੋਗ ਸਾਥੀ ਨੇ ਇਹ ਦੁਕਾਨਾਂ ਦੀ ਜਗ੍ਹਾ ਲਈ ਆ, ਉਹਨੂੰ ਮੁਬਾਰਕਾਂ, ਤੂੰ ਜਗ੍ਹਾ ਖਰੀਦੀ ਆ, ਤੈਨੂੰ ਬਹੁਤ ਬਹੁਤ ਮੁਬਾਰਕਾਂ, ਪਰ ਆਹ ਪ੍ਰਾਪਰਟੀ ਤੇਰੀ ਨਹੀਂ, ਤੇਰੀ ਉਹ ਹੈ ਪਿਛਲੀ, ਇਹ ਪ੍ਰਾਪਰਟੀ ਤੇਰੀ ਨਹੀਂ। ਕੀ ਹੁਣ ਜੰਗਲਾਤ ਮਹਿਕਮਾ ਸੁੱਤਾ ਪਿਆ? ਇੱਥੇ ਸੀਆਈਡੀ ਵਾਲੇ ਭਰਾ ਵੀ ਖੜੇ ਹੋਣੇ ਆ, ਕੀ ਉਹਨਾਂ ਨੇ ਸੀਆਈਡੀ ਨਹੀਂ ਕੀਤੀ ਹਾਲੇ ਤੱਕ ਪ੍ਰਸ਼ਾਸਨ ਨੂੰ ਵੀ ਉੱਥੇ ਲੋਕ ਇਕੱਠੇ ਹੋਏ ਆ? ਹਾਲੇ ਤੱਕ ਕੋਈ ਆਇਆ? ਇਹਦਾ ਮਤਲਬ ਤੁਹਾਡੀ ਸਾਰਿਆਂ ਦੀ ਵੈਲਿਊ ਜ਼ੀਰੋ। ਇਹ ਸਾਨੂੰ ਲੋਕਾਂ ਨੂੰ ਕੁਝ ਨਹੀਂ ਸਮਝਦੀ, ਸਾਨੂੰ ਇਹ ਦੁੱਕੀ ਤਿੱਕੀ ਸਮਝਦੇ ਆ ਵੀ ਬੈਠੇ ਆ, ਭਗਾਈ ਕਰਨਗੇ, ਵੱਖੋ ਵੱਖਰੀਆਂ ਗੱਲਾਂ ਕਰਨਗੇ, ਬੋਲਣਗੇ, ਆਪਦੇ ਆਪਦੇ ਘਰੇ ਚਲੇ ਜਾਣਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸਾਥੀਓ, ਅਸੀਂ ਨਹਿਰਾਂ ਵਾਲੇ ਕੇਸ ਦੇ ਵਿੱਚ ਤਿੰਨ ਸਾਲ ਲੜਾਈ ਲੜੀ ਆ, ਤਿੰਨ ਸਾਲ ਸੰਘਰਸ਼ ਕੀਤਾ, ਸਾਡੇ ਸਾਥੀ ਚੱਕੇ ਵੀ ਗਏ, ਧਮਕੀਆਂ ਵੀ ਆਉਂਦੀਆਂ ਰਹੀਆਂ ਟੈਲੀਫੋਨ ਤੇ, ਤੁਹਾਡੇ ਦੇ ਪਰਚੇ ਦੇ ਦਿਆਂਗੇ, ਤੁਹਾਡਾ ਆਹ ਕਰ ਦਿਆਂਗੇ, ਤੁਹਾਡਾ ਆਹ ਕਰ ਦਿਆਂਗੇ। ਸਾਰੇ ਸਾਥੀ ਖੜੇ ਆ, ਸਾਡੇ ਸ਼ੰਕਰ ਸਾਥੀ ਨੂੰ ਚੱਕਿਆ ਵੀ ਗਿਆ ਸੀ। ਅਸੀਂ ਆਪਣਾ ਕੰਮ ਧੰਦਾ ਛੱਡ ਕੇ ਤੁਹਾਡੇ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਆਪਣਾ ਉਹ ਜਿਹੜਾ ਸੰਘਰਸ਼ ਸੀ ਉਹ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਲੜਿਆ ਔਰ ਸ਼ਹਿਰ ਦੇ ਹੱਕ, ਸ਼ਹਿਰ ਵਾਸੀਆਂ ਦੇ ਹੱਕ ਦੇ ਵਿੱਚ ਉਹ ਸਰਕਾਰ ਨੂੰ ਫੈਸਲਾ ਕਰਨਾ ਪਿਆ। ਇਹਦਾ ਮਤਲਬ ਇਹ ਨਹੀਂ ਇਹ ਡਿੱਕਾ ਬਣਦਾ ਸੀ, ਰਾਜ ਮਹਿਲ ਕਿੰਨਾ ਡਿੱਕਾ ਯਾਰ, ਕਰ ਦਿਓ ਕੰਮ ਇਹਦਾ ਵੀ। ਤੁਹਾਡੇ ਤੁਸੀਂ ਬਹੁਤ ਵੱਡੇ ਆਦਮੀ ਹੋ, ਜੇ ਤੁਸੀਂ ਕਿਸੇ ਦਾ ਕਤਲ ਕਰ ਸਕਦੇ ਹੋ, ਰਾਜ ਮਹਿਲ ਸ਼ੋਰੂਮ ਬਣਾਓ, ਇਹਦੇ ਬਹੁਤ ਦਰਖਤ ਖੜੇ ਇਹਦੇ, ਜੋ ਵੀ ਵੱਢ ਲਓ, ਤੁਹਾਨੂੰ ਪਤਾ ਲੱਗ ਜੂ ਸਵੇਰੇ ਮਾੜਾ ਗੇਟ ਦੇ ਅੰਦਰ ਤਾਂ ਹੋਵੋ। ਉਹ ਥੋੜੀ ਬਹੁਤੀ ਤੁਹਾਨੂੰ ਸ਼ਰਮ ਹਯਾ ਤੁਹਾਨੂੰ ਕਰਨੀ ਚਾਹੀਦੀ ਹੈ, ਚਾਹੇ ਉਹ ਗੁਰਦੁਆਰੇ ਵਾਲੇ ਹੋਣ, ਚਾਹੇ ਉਹ ਕਿਸੇ ਮੰਦਿਰ ਵਾਲੇ ਹੋਣ, ਚਾਹੇ ਉਹ ਕਿਸੇ ਮਸਜਿਦ ਵਾਲੇ ਹੋਣ। ਜਿਹੜਾ ਵੀ ਆਦਮੀ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਊਗਾ ਉਹ ਸਾਡਾ ਕੁਝ ਨਹੀਂ ਲੱਗਦਾ।
ਅੱਜ ਇੱਥੇ ਮੁੱਦਾ ਸੀਗਾ, ਜਿਵੇਂ ਕਿ ਸਾਰਿਆਂ ਨੇ ਆਪਦੇ ਸੁਝਾਅ ਦੇ ਦਿੱਤੇ ਆ, ਬਾਹਲਾ ਸਮਾਂ ਮੈਂ ਲੈਂਦਾ ਨਹੀਂ, ਪਰ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਜਿਵੇਂ ਵਾਰ-ਵਾਰ ਆਪਾਂ ਇੱਕੋ ਹੀ ਗੱਲ ਕਰ ਰਹੇ ਆ ਕਿ ਮਨਜ਼ੂਰੀ, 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 ਪ੍ਰਸ਼ਾਸਨ ਦੀ ਮਨਜ਼ੂਰੀ ਕਿਉਂ ਨਹੀਂ ਲਈ ਗਈ? ਜੇ ਮਨਜ਼ੂਰੀ ਪ੍ਰਸ਼ਾਸਨ ਦੀ ਲਈ ਹੁੰਦੀ ਤੇ ਫਿਰ ਕੀ ਆਪਾਂ ਇਹ ਦਰਖਤ ਵੱਢਣ ਦੇ ਦਿੰਦੇ? ਕੀ ਮਜਾਲ ਸੀ ਪ੍ਰਸ਼ਾਸਨ ਦੀ? ਆਪਾਂ ਇਹ ਕਹੀਏ ਕਿ ਕਿਤੇ ਵੀ ਹਰ ਥਾਂ ਤੇ ਜਿੱਥੇ ਵੀ ਰੋਡ ਦੇ ਵਿੱਚ ਦਰਖਤ ਲੱਗੇ ਹੋਏ ਆ, ਪ੍ਰਸ਼ਾਸਨ ਉਹਦੀ ਬਿਲਕੁਲ ਮਨਜ਼ੂਰੀ ਨਹੀਂ ਦੇਊਗਾ ਕਿਸੇ ਵੀ ਹਾਲਾਤ ਦੇ ਵਿੱਚ। ਕੱਲ ਨੂੰ ਪ੍ਰਸ਼ਾਸਨ ਤੋਂ ਮਨਜ਼ੂਰੀ ਲੈ ਲੈਂਦੇ, ਉਹ ਦਰਖਤ ਵੱਢ ਦਿੰਦੇ, ਫਿਰ ਆਪਾਂ ਪ੍ਰਸ਼ਾਸਨ ਦੇ ਮੂਹਰੇ ਹੋ ਜਾਣਾ ਸੀ ਵੀ ਤੁਸੀਂ ਮਨਜ਼ੂਰੀ ਕਿਉਂ ਦਿੱਤੀ। ਆਪਾਂ ਇਹ ਗੱਲ ਬੰਦ ਕਰੀਏ ਕਿ ਭਾਈ ਪ੍ਰਸ਼ਾਸਨ ਨੇ ਮਨਜ਼ੂਰੀ ਦਿੱਤੀ ਨਹੀਂ ਦਿੱਤੀ, ਆਪਾਂ ਇਹ ਗੱਲ ਤੇ ਆਈਏ ਕਿ ਪ੍ਰਸ਼ਾਸਨ ਹੁਣ ਕਾਰਵਾਈ ਕਰਦਾ ਕਿ ਨਹੀਂ ਕਰਦਾ, ਕਿਸ ਆਧਾਰ ਤੇ ਕਰੂਗਾ, ਕਿਵੇਂ ਕਰੂਗਾ, ਕਿਸ ਬਿਹਾਫ ਤੇ ਕਰੂਗਾ। ਜੇ ਆਪਾਂ ਐਨਜੀਟੀ ਨੂੰ ਐਪਲੀਕੇਸ਼ਨ ਪਾਈ ਆ, ਉਹਨਾਂ ਨੇ ਕਿਸ ਆਧਾਰ ਤੇ ਕਰਨਾ ਤੇ ਉਹਨਾਂ ਨੇ ਕੀ ਸਿਸਟਮ ਵੇਖਣਾ ਇੱਥੋਂ ਦਾ ਕਿ ਜੇ ਦਰਖਤ ਵੱਢਿਆ ਗਿਆ ਉਹਦੀ ਮਨਸ਼ਾ ਕੀ ਸੀਗੀ, ਕਿਸ ਆਧਾਰ ਤੇ ਵੱਢਿਆ ਗਿਆ, ਉਹਦੀ ਕੀ ਸਜ਼ਾ ਹੋ ਸਕਦੀ ਆ। ਆਪਾਂ ਵਕੀਲਾਂ ਨਾਲ ਸਲਾਹ ਕਰ ਸਕਦੇ ਹਾਂ, ਵਕੀਲ ਸਾਹਿਬ ਵੀ ਹੈਗੇ ਆਪਣੇ ਕੋਲੇ, ਉਹਨਾਂ ਨਾਲ ਸਲਾਹ ਕਰਕੇ ਇਹ ਸਿਸਟਮ ਕ੍ਰੀਏਟ ਕਰੀਏ ਕਿ ਇਹਦੇ ਵਿੱਚ ਜੇ ਤਾਂ ਵੱਡੀ ਸਜ਼ਾ ਹੋ ਸਕਦੀ ਆ, ਜੇ ਵਾਕਈ ਆਪਾਂ ਸਮਝ ਸਕਦੇ ਹਾਂ ਕਿ ਸਜ਼ਾ ਹੈ, ਜੇ ਆਪਾਂ ਕਹੀਏ ਵੀ ਸਜ਼ਾ ਹੋ ਗਈ, ਇੱਕ ਐਪਲੀਕੇਸ਼ਨ ਹੋ ਗਈ, ਪਰਚਾ ਦਰਜ ਹੋ ਗਿਆ ਤੇ ਸ਼ਾਮ ਨੂੰ ਅਗਲੇ ਨੇ ਜ਼ਮਾਨਤ ਲੈ ਲਈ, ਮੈਂ ਨਹੀਂ ਮੰਨਦਾ ਕਿ ਉਹ ਸਜ਼ਾ ਫਾਹਾ ਲਵਾਉਣ ਤੋਂ ਘੱਟ, ਉਮਰ ਕੈਦ ਤੋਂ ਘੱਟ ਕੋਈ ਸਜ਼ਾ ਨਹੀਂ ਮੰਨਦੇ ਇਸ ਮਾਮਲੇ ਦੇ ਵਿੱਚ। ਜੇ ਵਾਕਈ ਆਪਾਂ ਇਹਨੂੰ ਪੁੱਤਾਂ ਵਾਂਗੂ ਸਮਝਦੇ ਹਾਂ, ਸੱਤਰ ਸਾਲਾਂ ਤੋਂ ਇਹ ਦਰਖਤ ਲੱਗਿਆ ਹੋਇਆ, ਤਾਂ ਜੇ ਇਹਦੇ 'ਚ ਵੱਡੀ ਸਜ਼ਾ ਨਹੀਂ ਹੈਗੀ ਤਾਂ ਆਪਾਂ ਉਹ ਸਜ਼ਾ ਬਾਰੇ ਵੀ ਗੱਲ ਕਰੀਏ ਕਿ ਇਹਦੇ 'ਚ ਵੱਡੀ ਸਜ਼ਾ ਜਿਹੜੀ ਆ ਮੁਕੱਰਰ ਕੀਤੀ ਜਾਵੇ, ਫੇਰ ਗੱਲ ਬਣੂਗੀ। ਜੇ ਆਪਾਂ ਕਹੀਏ ਨਾ ਕਿ ਜਿਵੇਂ ਆਪਾਂ ਨਹਿਰਾਂ ਤੇ ਲੜਾਈ ਲੜਦੇ ਰਹੇ ਆ, ਉੱਥੇ ਵਿੱਚੋਂ ਕਈ ਦਰਖਤ ਵੱਢੇ ਜਾਂਦੇ ਰਹੇ, ਉੱਥੇ ਆਪਾਂ ਜੁਰਮਾਨਾ ਪਾਉਂਦੇ ਰਹੇ, ਤੇ ਉੱਥੇ ਆਪਾਂ ਅੰਡਰਗਰਾਉਂਡ ਲੈਵਲ ਤੇ ਲੋਕ ਕੀ ਕਹਿੰਦੇ ਸੀ? ਅੰਡਰਗਰਾਉਂਡ ਲੈਵਲ ਤੇ ਲੋਕ ਇਹ ਗੱਲ ਕਹਿੰਦੇ ਸੀ ਕਿ ਕਈ ਕਿ ਸਾਡਾ ਕੀ ਕਰ ਲਓਗੇ? ਜਿਨ੍ਹਾਂ ਨੇ ਦਰਖਤ ਵੱਢੇ ਉਹ ਇਹ ਗੱਲ ਕਹਿੰਦੇ ਸੀ ਕਿ ਸਾਡਾ ਕੀ ਕਰ ਲਓਗੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇੱਥੇ ਕਾਨੂੰਨ ਵਿਵਸਥਾ ਜਿਹੜੀ ਹੈਗੀ ਆ ਉਹ ਸਾਡੇ ਹੱਕ ਦੇ ਵਿੱਚ ਆ। ਉਹਨਾਂ ਨੂੰ ਪਤਾ ਸੀ ਕਿ ਕਾਨੂੰਨ ਵਿਵਸਥਾ ਦੇ ਵਿੱਚ ਸਾਨੂੰ ਉਮਰ ਕੈਦ ਹੋਣੀ ਨਹੀਂ, ਸਾਨੂੰ ਕੋਈ ਵੱਡੀ ਸਜ਼ਾ ਲੱਗਣੀ ਨਹੀਂ। ਫਿਰ ਆਪਾਂ ਉਸ ਆਧਾਰ ਤੇ ਵੇਖੀਏ ਕਿ ਆਪਾਂ ਕੀ ਕਰ ਸਕਦੇ ਹਾਂ। ਮੈਂ ਕੋਈ ਕਿਸੇ ਦੇ ਪੱਖ 'ਚ ਨਹੀਂ ਹੈਗਾ ਕਿ ਕਿਹਨੇ ਵੱਢਿਆ ਕਿਹਨੇ ਨਹੀਂ ਵੱਢਿਆ, ਉਹ ਪ੍ਰਸ਼ਾਸਨ ਨੇ ਵੇਖਣਾ, ਉਹ ਸਾਰੀ ਜਿਹੜੀ ਐਪਲੀਕੇਸ਼ਨ ਦਿੱਤੀ ਆ ਉਸ ਆਧਾਰ ਤੇ ਇਨਕੁਆਇਰੀ ਹੋ ਜੂਗੀ, ਉਹ ਤੇ ਪਰਚਾ ਦਰਜ ਹੋ ਜੂਗਾ। ਪਰ ਮੇਰਾ ਮਸਲਾ ਇਹ ਆ ਕਿ ਜੇ ਵਾਕਈ ਆਪਾਂ ਚਾਹੁੰਦੇ ਆ ਕਿ ਭਾਈ ਅਗਲੇ ਨੂੰ ਪਤਾ ਲੱਗੇ ਕਿ ਹਾਂ, ਲੋਕਾਂ ਨੂੰ ਵੀ ਪਤਾ ਲੱਗੇ ਕਿ ਹਾਂ ਯਾਰ, ਵਾਕਈ ਕਾਰਵਾਈ ਹੋਈ ਆ। ਤਾਂ ਮੇਰੇ ਦਾ ਹਿਸਾਬ ਨਾਲ ਪਰਚਾ ਵੀ ਦਰਜ ਹੋ ਜਾਏ, ਕੋਈ ਚੱਕਰ ਨਹੀਂ, ਪਰ ਜਿਹੜਾ ਜੁਰਮਾਨਾ ਹੋਊਗਾ, ਐਨਜੀਟੀ ਨੇ ਵੀ ਜੁਰਮਾਨਾ ਪਾਉਣਾ, ਜਿਹੜਾ ਜੁਰਮਾਨਾ ਹੋਊਗਾ ਪੂਰੇ ਵੱਡੇ ਲੈਵਲ ਤੇ ਹੋਣਾ ਚਾਹੀਦਾ, ਪਤਾ ਲੱਗੇ ਦੂਜਿਆਂ ਨੂੰ ਵੀ ਵੀ ਇਹ ਦਰਖਤ ਦਾ ਮੁੱਲ ਜੇ ਮੰਨ ਲਓ ਤੁਸੀਂ ਕਹਿੰਦੇ ਆ ਵੀ ਪੰਜ ਲੱਖ ਰੁਪਈਆ, ਤਾਂ ਵੀਹ ਲੱਖ ਰੁਪਈਆ ਜੁਰਮਾਨਾ ਹੋਵੇ, ਪਰ ਪਤਾ ਲੱਗੇ ਅਗਲੇ ਨੂੰ ਵੀ, ਲੋਕਾਂ ਨੂੰ ਵੀ ਪਤਾ ਲੱਗੇ ਕਿ ਹਾਂ ਯਾਰ, ਸਵਾਦ ਆ ਗਿਆ। ਇਹੋ ਜਿਹੇ ਇਹੋ ਜਿਹੇ ਆਧਾਰ ਤੇ ਆਪਾਂ ਨੂੰ ਵੇਖਣਾ ਪਊਗਾ। ਜੇ ਆਪਾਂ ਐਵੇਂ ਆਪਾਂ ਗੱਲਾਂ ਕਰੀ ਜਾਈਏ ਵੀ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ, ਉਹਦਾ ਕੋਈ ਮਕਸਦ ਨਹੀਂ, ਨਾ ਹੀ ਉਹਦਾ ਕੋਈ ਹੱਲ ਹੈ। ਐਵੇਂ ਆਪਾਂ ਇੱਥੇ ਰੌਲਾ ਪਾ ਕੇ ਮੁੜ ਕੇ ਆਪਾਂ ਚਲੇ ਜਾਵਾਂਗੇ, ਐਪਲੀਕੇਸ਼ਨ ਦਰਜ ਹੋ ਜਾਊਗੀ, ਪਰਚਾ ਦਰਜ ਹੋ ਜਾਊਗਾ, ਅਗਲੇ ਆਪਦੇ ਘਰੇ ਆ ਜਾਣਗੇ ਜ਼ਮਾਨਤ ਕਰਾ ਕੇ ਸ਼ਾਮ ਨੂੰ, ਫਿਰ ਆਪਾਂ ਕਹਾਂਗੇ ਯਾਰ ਪ੍ਰਸ਼ਾਸਨ ਨੇ ਕੀਤਾ ਤਾਂ ਕੁਛ ਹੈ। ਸੋ ਧੰਨਵਾਦ ਆ ਸਾਰਿਆਂ ਦਾ, ਜਿੰਨੀਆਂ ਵੀ ਇੱਥੇ ਸੰਸਥਾਵਾਂ ਆਈਆਂ, ਜਿੰਨੇ ਵੀ ਇੱਥੇ ਲੋਕ ਆਏ ਆ, ਸਾਰਿਆਂ ਦਾ ਧੰਨਵਾਦ ਆ। ਜਿਵੇਂ ਵੀ ਤੁਸੀਂ ਕਹੋਗੇ, ਜਿਵੇਂ ਵੀ ਸੰਗਤ ਕਹੂਗੀ, ਪਰ ਆਪਦੇ ਸੱਚੇ ਦਿਲ ਤੋਂ ਸੋਚ ਕੇ ਕਿਹੋ, ਐਵੇਂ ਕੋਈ ਪਰਸਨਲ ਬਾਜੀ ਜਾਂ ਪਾਰਟੀ ਬਾਜੀ ਦੇ ਵਿੱਚ ਆਪਾਂ ਆ ਕੇ ਕੋਈ ਫੈਸਲਾ ਨਹੀਂ ਲੈਣਾਗਾ, ਨਾ ਹੀ ਲੈਣਾ ਚਾਹੀਦਾ, ਨਾ ਹੀ ਕੋਈ ਖੁੰਦਕਬਾਜੀ ਦੇ ਵਿੱਚ ਲੈਣਾ ਚਾਹੀਦਾ। ਰਿਐਲਿਟੀ ਦੇ ਵਿੱਚ ਫੈਸਲਾ ਲਓ। ਆਪਾਂ ਸਾਰੇ ਤੁਹਾਡੇ ਨਾਲ ਆ, ਸਾਰੀ ਜਥੇਬੰਦੀਆਂ ਤੁਹਾਡੇ ਨਾਲ ਆ, ਸਾਰੀਆਂ ਸੁਸਾਇਟੀਆਂ ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।